ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਸ ਵੀਰ ਦੇ ਨਾਲ ਜਿਹੜਾ ਗੰਨਾ ਬੀਜਦਾ ਬਿਲਕੁਲ ਔਰਗੈਨਿਕ ਤਰੀਕੇ ਦੇ ਨਾਲ, ਕਿਸੇ ਵੀ ਤਰ੍ਹਾਂ ਦੀ ਕੋਈ ਕੈਮੀਕਲ ਨਹੀਂ, ਤੇ ਇਹਦਾ ਰਸ ਬਣਾ ਕੇ ਆਪ ਵੇਚਦਾ। ਸਵੇਰੇ ਰੋਜ਼ ਇਹ ਤਾਜ਼ੇ ਗੰਨੇ ਵੱਢਦਾ, ਵੱਢਣ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਘੜ ਕੇ ਪਾਣੀ ਦੇ ਵਿੱਚ ਧੋ ਕੇ ਫਿਰ ਉਹਦਾ ਰਸ ਆ ਜਿਹੜਾ ਉਹ ਬਣਾ ਕੇ ਵੇਚਦਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਦੀ ਵਰਤੋਂ ਨਹੀਂ ਕਰਦਾ। ਖਾਸ ਗੱਲ ਆ ਕਿ ਬਰਫ਼ ਦੀ ਵਰਤੋਂ ਵੀ ਨਹੀਂ ਕਰਦਾ ਗੰਨੇ ਦੇ ਰਸ ਦੇ ਵਿੱਚ। ਕਾਫੀ ਲੋਕ ਦੇਖਣ ਨੂੰ ਕਿ ਬਰਫ਼ ਪਾ ਦਿੰਦੇ ਨੇ, ਪਰ ਬਰਫ਼ ਵੀ ਨਹੀਂ ਪਾਉਂਦਾ ਬਾਈ, ਪਰ ਰਸ ਪੂਰਾ ਵਧੀਆ ਹੁੰਦਾ। ਉਹ ਤੁਸੀਂ ਆਪ ਦੇਖ ਲਿਓ ਵੀ ਕਿਵੇਂ ਤਿਆਰ ਰਸ ਕਰਦਾ। ਜੇ ਤੁਸੀਂ ਆਹ ਵੀਡੀਓ ਸ਼ੇਅਰ ਨਾ ਕਰੀ ਤਾਂ ਤੁਹਾਡਾ ਫੇਸਬੁੱਕ YouTube ਚਲਾਉਣ ਦਾ ਕੋਈ ਵੀ ਫਾਇਦਾ ਨਹੀਂ ਹੈਗਾ। ਆਪਣਾ ਵੀਰ ਮਿਹਨਤ ਕਰਦਾ, ਵੀਰ ਦੀ ਮਿਹਨਤ ਨੂੰ ਦਿਲੋਂ ਸਲੂਟ ਆ। ਸਭ ਤੋਂ ਪਹਿਲਾਂ ਤੁਸੀਂ ਗੰਨੇ ਦੇਖ ਰਹੇ ਹੋ, ਤੁਸੀਂ ਗੰਨੇ ਬਿਲਕੁਲ ਐਨ ਸਾਫ਼ ਨੇ। ਹਲੇ ਵੀ ਵੀਰ ਕਹਿੰਦਾ ਵੀ ਗੰਨੇ ਘੜਨ ਤੋਂ ਬਾਅਦ ਵੀ ਇਹਨਾਂ ਦੀ ਤਸੱਲੀ ਨਹੀਂ ਹੁੰਦੀ। ਇਹ ਕਹਿੰਦੇ ਵੀ ਗੰਨੇ ਘੜਨ ਤੋਂ ਬਾਅਦ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਧੋਤਾ ਜਾਂਦਾ। ਤੁਸੀਂ ਗੰਨੇ ਦਾ ਰਸ ਪੀਤਾ ਹੋਣਾ, ਅੱਜ ਤੱਕ ਦੇਖਿਆ ਵੀ ਕੋਈ ਗੰਨੇ ਨੂੰ ਚੰਗੀ ਤਰ੍ਹਾਂ ਧੋ ਕੇ ਫਰੈਸ਼ ਗੰਨੇ ਲੈ ਕੇ ਆਇਆ ਹੋਵੇ? ਤੁਸੀਂ ਦੇਖੇ ਹੋਣਗੇ ਗੰਨੇ ਹੁੰਦੇ ਨੇ ਉਹ ਹਫ਼ਤਾ ਪੁਰਾਣੇ, ਦੋ ਤਿੰਨ ਦਿਨ ਪੁਰਾਣੇ ਹੁੰਦੇ ਨੇ। ਇਹਦੀ ਖਾਸੀਅਤ ਕੀ ਆ, ਵੀਰ ਦੇ ਮੂੰਹੋਂ ਤੁਹਾਨੂੰ ਪਤਾ ਲੱਗੂਗਾ ਸੁਣ ਕੇ ਵੀ ਵੀਰ ਗੰਨਾ ਜਦੋਂ ਬੀਜਦਾ ਤਾਂ ਇਹਦੇ ਵਿੱਚ ਕੀ ਪਾਉਂਦਾ, ਅਤੇ ਗੁੜ ਦੇ ਨਾਲ ਹੀ ਜਿਹੜਾ ਗੰਨਾ ਇਹ ਤਿਆਰ ਕਰਦਾ, ਤਾਂ ਹੀ ਗੰਨੇ ਦਾ ਜਿਹੜਾ ਰਸ ਆ ਉਹ ਬਹੁਤ ਜ਼ਿਆਦਾ ਮਿੱਠਾ ਹੁੰਦਾ। ਅਤੇ ਗੰਨੇ ਨੂੰ ਦੇਖੋ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਦਾ ਕਿ ਪੀਣ ਵਾਲੇ ਨੂੰ ਵਧੀਆ ਲੱਗੇ ਅਤੇ ਉਹਦੀ ਹੈਲਥ ਬਾਰੇ ਬਹੁਤ ਹੀ ਵਧੀਆ ਧਿਆਨ ਰੱਖਿਆ ਗਿਆ। ਹੁਣ ਤੁਹਾਡਾ ਫਰਜ਼ ਬਣਦਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੁਨੀਆ 'ਚ ਪਤਾ ਲੱਗੇ ਵੀ ਆਪਣੇ ਵੀਰ ਵੀ ਵਧੀਆ ਗੰਨੇ ਦੀ ਖੇਤੀ ਕਰਦੇ ਨੇ ਅਤੇ ਲੋਕਾਂ ਦੀ ਹੈਲਥ ਲਈ ਵਧੀਆ ਰਸ ਪਿਲਾਉਂਦੇ ਨੇ। ਵੀਰ ਦੇ ਤੁਸੀਂ ਆਪ ਮੂੰਹੋਂ ਸੁਣੋਗੇ ਹੁਣ ਕਿ ਵੀ ਗੰਨਾ ਜਿਹੜਾ ਇਹ ਕਿਵੇਂ ਤਿਆਰ ਕੀਤਾ ਜਾਂਦਾ, ਇਹਦੇ 'ਚ ਕੀ ਪਾਇਆ ਜਾਂਦਾ ਅਤੇ ਇਹ ਕਿਵੇਂ ਔਰਗੈਨਿਕ ਤਰੀਕੇ ਦੇ ਨਾਲ ਆ ਜਿਹੜਾ ਇਹ ਗੰਨੇ ਦਾ ਰਸ ਬਣਾ ਕੇ ਵੇਚਦੇ ਨੇ। ਤੁਹਾਨੂੰ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਅਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ, ਕਿਉਂਕਿ ਅੱਜ ਤੱਕ ਆਪਾਂ ਦੇਖਦੇ ਹਾਂ ਲੋਕ ਗੰਨੇ ਦਾ ਰਸ ਪੀਂਦੇ ਨੇ, ਉੱਥੇ ਸਫਾਈ ਦਾ ਬਿਲਕੁਲ ਧਿਆਨ ਨਹੀਂ ਹੁੰਦਾ।
ਆ ਅੰਦਰ ਢੋਲ ਪਏ ਨੇ।
ਇਹਨਾਂ ਵਿੱਚ ਔਰਗੈਨਿਕ ਦਵਾਈਆਂ ਤਿਆਰ ਕਰਦੇ ਹੋ ਹਨਾ?
ਹਾਂ, ਆਹ ਢੋਲ ਪਏ ਨੇ। ਬਾਕੀ ਪਹਿਲਾਂ ਤਾਂ ਖਾਸੇ ਪਏ ਸੀ, ਹੁਣ ਤਾਂ ਕੋਈ ਘਰ ਲੈ ਕੇ ਤਿੰਨ ਚਾਰ ਚੱਕ ਕੇ।
ਹੂੰ ਹੂੰ
ਇਹਦੇ ਨਾਲੇ ਗੰਨਾ ਪਾ ਲਿਆ ਆਪਾਂ ਨੇ। ਤੇ ਝੰਡੀ ਕਪੂਜਰ, ਕਾਲੀ ਚੱਕਰਾ,
ਹੂੰ ਹੂੰ
ਸੁਡੋਮੋਨਾਸ, ਫੰਗਸ ਫੁੰਗਸ ਵਾਲੀਆਂ।
ਹੂੰ ਹੂੰ ਬਾਅਦ ਚੋਂ ਗੰਨੇ ਨੂੰ ਚੰਗੀ ਤਰ੍ਹਾਂ ਧੋਣੇ ਵੀ ਹੋ।
ਹਾਂ, ਟ੍ਰਾਈਕੋਡਰਮਾ ਇਹ ਵਰਤਿਆ ਗਿਆ ਗੰਨੇ ਦੇ ਵਿੱਚ। ਕੋਈ ਕਲੋਰੋ ਨਹੀਂ, ਕੋਈ ਉਹ ਨਹੀਂ, ਤੇਲ ਦਾਨ ਨਹੀਂ, ਕੋਈ ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਤਾਂ ਕੋਈ ਪਾਈ ਨਹੀਂ ਆਪਾਂ ਨੇ।
ਹੂੰ ਹੂੰ ਕੈਮੀਕਲ ਹੈ ਹੀ ਨਹੀਂ, ਜ਼ੀਰੋ ਪਰਸੈਂਟ ਆ।
ਹਾਂ, ਇਹਦੇ ਨਾਲ ਇੱਕ ਜਿਹੜੀ ਕੋਰੋ ਜਿਹੀ ਹੁੰਦੀ ਆ ਕਾਲੀ ਚੱਕਰਾ, ਇਹਦੇ ਨਾਲ ਸੁੰਡੀ ਮਾਰੀ ਆ ਸਾਰੀ ਗੰਨੇ ਦੀ।
ਹੂੰ
ਸੁੰਡੀ ਬਹੁਤ ਪਈ ਸੀ ਪਹਿਲਾਂ।
ਹੂੰ
ਕਾਲੀ ਚੱਕਰ ਸਪਰੇਅ ਕਰਕੇ ਔਰਗੈਨਿਕ ਆਪਣੀ ਤਿਆਰ ਕਰਕੇ ਆਪ ਗੁੜ ਨਾਲ ਗੁੜ ਨਾਲੇ ਪਾ ਲਿਆ ਗੰਨਾ, ਤਾਂ ਹੀ ਤਾਂ ਇੰਨੀ ਮਿਠਾਸ ਆ।
ਨਾਲੇ ਗੰਨੇ ਮਿਠਾਸ ਆ, ਨਾਲੇ ਇੱਕ ਗੱਲ ਹੋਰ ਆ, ਸਵੇਰੇ ਸਵੇਰੇ ਤਾਜ਼ਾ ਗੰਨਾ ਲੈ ਕੇ ਜਾਣਾ ਤੁਸੀਂ ਫਰੈਸ਼, ਯਾਨੀ ਕਿ ਦੂਜੇ ਦਿਨ ਗੰਨਾ ਨਹੀਂ ਵਰਤਣਾ, ਨਾਲ ਦੀ ਨਾਲ ਹੀ ਲੱਗ ਜਾਂਦਾ।
ਹਾਂ
ਫਿਰ ਗੰਨੇ ਨੂੰ ਧੋਣਾ ਵੀ ਆ ਚੰਗੀ ਤਰ੍ਹਾਂ, ਸਾਫ਼ ਵੀ ਕਰਨਾ ਸਾਫ਼ ਪਾਣੀ ਦੇ ਵਿੱਚ। ਸਫਾਈ ਦਾ ਹੀ ਪੂਰਾ ਵਧੀਆ ਧਿਆਨ ਰੱਖਿਆ ਗਿਆ ਵੀਰੇ ਇਹ।
ਸਫਾਈ ਦੀ ਨਾ, ਸਫਾਈ ਦਾ ਹੀ ਮੁੱਲ ਆ।
ਹੂੰ
ਹੁਣ ਤੁਸੀਂ ਕਾਲਸੇ ਪਿਲਾਉਣੀ ਆ ਲੋਕਾਂ ਨੂੰ, ਫਿਰ ਕੀ ਫਾਇਦਾ?
ਸਹੀ ਗੱਲ ਆ।
ਇੰਨੀ ਮਿਹਨਤ ਕਰਕੇ ਪਹਿਲਾਂ ਕਰੀ ਹੋਈ, ਉਹ ਵੀ ਅਗਲਾ ਫਿਰ ਪੀਵੇ ਹੀ ਨਾ, ਕਈ ਵਾਰ ਮੈਲ ਆਉਂਦੀ ਆ ਵਿੱਚ।
ਹੂੰ ਸਹੀ ਗੱਲ ਆ।
ਆ ਤੋੜੀਆਂ ਦਾ।
ਵੀਰ ਗੰਨੇ ਤਿਆਰ ਕਰਨ ਤੋਂ ਬਾਅਦ ਆਪਣਾ ਸਮਰਾਲੇ ਤੋਂ ਖੰਨੇ ਰੋਡ ਦੇ ਉੱਤੇ ਖੜ੍ਹਦਾ। ਗੱਡੀ ਦੇ ਵਿੱਚ ਸਾਰਾ ਸੈਟਅਪ ਆ, ਤੁਸੀਂ ਦੇਖ ਰਹੇ ਹੋ, ਤੇ ਸਫਾਈ ਦਾ ਪੂਰਾ ਪ੍ਰਬੰਧ ਆ। ਔਰਗੈਨਿਕ ਗੰਨੇ ਦਾ ਰਸ ਆ। ਗੰਨੇ ਦੇ ਰਸ ਦੇ ਤੁਹਾਨੂੰ ਫਾਇਦੇ ਤਾਂ ਪਤਾ ਨਾ ਹੈ, ਪਰ ਜੇ ਤੁਸੀਂ ਵਧੀਆ ਰਸ ਪੀਓਗੇ, ਔਰਗੈਨਿਕ ਰਸ ਪੀਓਗੇ, ਉਹਦੇ ਫਾਇਦੇ ਦੁੱਗਣੇ ਹੋਣਗੇ, ਕਿਉਂਕਿ ਜਦੋਂ ਉਹਦੇ ਵਿੱਚ ਕੋਈ ਕੈਮੀਕਲ ਨਹੀਂ ਹੋਣਾ।
ਸੋਲਰ ਸਿਸਟਮ ਆ ਆਹ ਮਸ਼ੀਨ ਮੈਂ ਨਾਲ ਨਾਲ ਬਿਜਲੀ ਤਿਆਰ ਹੁੰਦੀ ਹੈ।
ਵੀਰ ਇੱਥੇ ਆਪਣਾ ਸੈਟਅਪ ਆ ਜਿਹੜਾ ਸ਼ੁਰੂ ਕਰ ਲੈਂਦਾ।
ਵੀਰੇ ਦਾ ਸੈਟਅਪ ਚੱਲ ਰਿਹਾ, ਸਰਟੀਫਾਈਡ ਔਰਗੈਨਿਕ ਫਾਰਮਰ ਬਾਈ ਦਾ।
ਖੰਨੇ ਤੋਂ ਸਮਰਾਲਾ ਰੋਡ ਤੇ ਵੀਰ ਖੜਦਾ।
ਤੁਹਾਨੂੰ ਵੀਡੀਓ ਦਿਖਾ ਦਾਂਗੇ ਵਿੱਚ ਪ੍ਰੋਪਰ ਦੱਸਿਆ ਕਿੰਨੇ ਗੰਨੇ ਵੱਢ ਕੇ ਲੈ ਕੇ ਆਉਣੇ, ਤਾਜ਼ਾ ਫਰੈਸ਼ ਗੰਨੇ ਨੇ, ਔਰਗੈਨਿਕ ਗੰਨੇ ਦਾ ਜੂਸ ਆ, ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ।
ਜਦੋਂ ਸਮਰਾਲੇ 'ਚ ਐਂਟਰੀ ਕਰਦੇ ਆ ਤਾਂ ਮੂਹਰੇ ਵੀਰ ਆਪਣੇ ਸੱਜੇ ਹੱਥ ਖੜਾ ਹੁੰਦਾ। ਵੀਰ ਕੋਲ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਤੁਸੀਂ ਮੇਰਾ ਦਸ ਦਿਨ ਗੰਨੇ ਦਾ ਰਸ ਪੀ ਲਿਆ ਤਾਂ ਤੁਹਾਡੇ ਪੇਟ ਦੀਆਂ ਅੱਧੀਆਂ ਬਿਮਾਰੀਆਂ ਠੀਕ ਹੋ ਜਾਣੀਆਂ ਨੇ।
ਉੱਪਰ ਸੋਲਰ ਸਿਸਟਮ ਆ ਗਿਆ ਨਾ ਵੀਰੇ ਨਾਲ ਨਾਲ ਉਹ ਚੱਲਦੀ ਚਾਰਜਿੰਗ ਹੈ ਮਸ਼ੀਨ।
ਜਿਵੇਂ ਮੰਨ ਲਓ ਕਹਿੰਦੇ ਪੀਲੀਆ ਹੋ ਜਾਂਦਾ, ਉਹਨਾਂ ਲਈ ਕਾਫੀ ਫਾਇਦੇਮੰਦ ਆ। ਇਹ ਵੀਰ ਨੇ ਉੱਤੇ ਗੱਡੀ ਦੇ ਉੱਤੇ ਸੈਟਅਪ ਆ, ਉੱਪਰ ਸੋਲਰ ਸਿਸਟਮ ਆ ਤੇ ਥੱਲੇ ਮਸ਼ੀਨ ਆ।
ਹਾਂ, ਸੋਲਰ ਸਿਸਟਮ ਸਾਰੀ ਗੱਡੀ ਦੇ ਵਿੱਚ ਸੈਟਅਪ ਆ। ਗੁਰਤੇਜ ਸਿੰਘ ਵੀਰੇ ਦਾ ਇਹ ਨੰਬਰ ਤੁਸੀਂ ਕੰਟੈਕਟ ਕਰ ਸਕਦੇ ਹੋ।
ਇਹ ਸੋਲਰ ਦੇ ਨਾਲ ਆ ਇਹ ਜਿਹੜੀ ਮਸ਼ੀਨ ਚੱਲਦੀ ਆ।
ਜੂਸ ਬਿਲਕੁਲ
ਦੇਖੋ ਵੀਰ, ਇਹਦੇ ਵਿੱਚ ਜਾਲੀਆਂ ਲੱਗੀਆਂ ਹੋਈਆਂ ਨੇ ਸਪੈਸ਼ਲ, ਵੀ ਪੂਰੀ ਸਫਾਈ ਦਾ ਪ੍ਰਬੰਧ ਆ। ਤੁਸੀਂ ਆਪ ਦੇਖੋ, ਵੀਰ ਸਭ ਤੋਂ ਪਹਿਲਾਂ ਤਾਂ ਮਸ਼ੀਨ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋਂਦਾ ਵੀ ਐਨ ਸਾਫ਼ ਕਰਦਾ। ਗੰਨੇ ਦੇਖੋ ਸਾਈਡ 'ਤੇ ਰੱਖੇ ਹੋਏ ਨੇ ਪੂਰੇ ਵਧੀਆ ਤਰੀਕੇ ਦੇ ਨਾਲ, ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ, ਕੋਈ ਬਰਫ਼ ਨਹੀਂ ਪਾਉਣੀ ਹੈਗੀ ਵੀਰ ਨੇ।
ਚੰਗੀ ਤਰ੍ਹਾਂ ਧੋਣੀ ਸਾਫ਼।
ਗੰਨੇ ਦਾ ਰਸ ਆ ਜਿਹੜਾ ਪੂਰਾ ਵਧੀਆ ਯਾਨੀ ਕਿ ਤਿਆਰ ਕਰਕੇ ਦੇਣਾ ਔਰਗੈਨਿਕ ਤਰੀਕੇ ਦੇ। ਜੇ ਕਹਿ ਦਈਏ ਤਾਂ ਆਪਣੇ ਲਈ ਇਹ ਵਰਦਾਨ ਆ। ਆਪਾਂ ਵੀ ਇੱਕ ਵਾਰ ਵੀਰ ਕੋਲ ਜਾ ਕੇ ਆਏ ਹਾਂ ਤੇ ਸਾਨੂੰ ਵਧੀਆ ਲੱਗਿਆ। ਹੁਣ ਤੁਹਾਡਾ ਫਰਜ਼ ਬਣਦਾ ਬਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦਾ ਤੇ ਦੁਨੀਆ 'ਚ ਪਤਾ ਲੱਗੇ ਲੋਕਾਂ ਨੂੰ ਕਿ ਵੀ ਵਧੀਆ ਤਰੀ ਚੀਜ਼ਾਂ ਖਾਓਗੇ ਤਾਂ ਹੀ ਹੈਲਥ ਨੂੰ ਆਪਣੇ ਨੂੰ ਫਾਇਦਾ ਹੋਊਗਾ।
ਕੱਢਣਾ ਵੀ ਇੱਕ ਵਾਰ ਹੈ।
ਜੇ ਆਪਾਂ ਖਾਣਾ ਹੀ ਹੁਣ ਗੰਦ ਮੰਦ ਆ, ਜਿਹੜੀਆਂ ਚੀਜ਼ਾਂ ਸਾਫ਼ ਸਫਾਈ ਨਹੀਂ ਹੈਗੀ, ਫੇਰ ਤਾਂ ਬਿਮਾਰੀਆਂ ਹੀ ਲੱਗਣੀਆਂ ਨੇ। ਵੀਰ ਕੋਲ ਭੀੜ ਲੱਗ ਜਾਂਦੀ ਆ ਸਵੇਰ ਤੋਂ ਆ ਕੇ, ਤੁਸੀਂ ਜ਼ਰੂਰ ਆਉਣਾ। ਰਸ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਤਿਆਰ ਕਰਦਾ ਵੀਰ।
ਹੂੰ
ਇਹ ਮਸ਼ੀਨ ਆ, ਵਧੀਆ ਤਰੀਕੇ ਨਾਲ ਰਸ ਤਿਆਰ ਕਰਦਾ। ਇਹ ਨਹੀਂ ਹੈਗਾ ਵੀ ਜਿਹੜਾ ਹੁਣ ਇੱਕ ਵਾਰ ਗੰਨਾ ਵਿੱਚ ਦੀ ਕੱਢਤਾ ਉਹਨੂੰ ਦੁਬਾਰ ਦੁਬਾਰ ਵਿੱਚ ਪੀੜੀ ਜਾਣਾ, ਪੀੜੀ ਜਾਣਾ, ਪੀੜੀ ਜਾਣਾ। ਜਾਂ ਫਿਰ ਕਈ ਜਗ੍ਹਾ 'ਤੇ ਦੇਖਿਆ ਹੋਣਾ ਤੁਸੀਂ ਗੰਨੇ ਪੁਰਾਣੇ ਹੋ ਜਾਂਦੇ ਨੇ।
ਥੋੜਾ ਜਿਹਾ ਹੈਗਾ ਹੈਗਾ ਨਹੀਂ
ਗੰਨੇ ਨੂੰ ਯਾਨੀ ਕਿ ਵਧੀਆ ਫਰੈਸ਼ ਗੰਨਾ, ਗੰਨੇ ਦਾ ਵੀ ਫਰਕ ਆ ਬਾਈ।
ਜਮੀ ਇਹਨਾਂ ਦਾ ਇੱਕ ਵਾਰ ਦੀ ਕਲੀਅਰ ਕਰ ਦਿੰਦੀ ਆ।
ਜਿਵੇਂ ਆਮ ਗੰਨਾ ਹੁੰਦਾ ਤੇ ਤੁਸੀਂ ਇਹ ਵੀਰ ਦਾ ਗੰਨਾ, ਵੀਰ ਕੋਲ ਗੰਨਾ ਤੇ ਆਮ ਗੰਨਾ ਦੇਖ ਲਿਓ, ਦੋਨੇ ਗੰਨਿਆਂ ਦਾ ਕੰਪੈਰੀਜ਼ਨ ਕਰਕੇ ਦੇਖ ਲਿਓ।
ਹੂੰ ਨਾ ਨਾ ਬਾਈ
ਇਹ ਤਾਜ਼ਾ ਫਰੈਸ਼ ਆ ਤੇ ਸਵਾਦ ਦੇ ਵਿੱਚ ਵੀ ਰਸ ਦੇ ਵਿੱਚ ਫਰਕ ਆ ਤੇ ਰੰਗ ਵਿੱਚ ਵੀ ਫਰਕ ਆ, ਕਿਉਂਕਿ ਇਹ ਔਰਗੈਨਿਕ ਤਰੀਕੇ ਦੇ ਨਾਲ ਵੀਰ ਨੂੰ ਔਰਗੈਨਿਕ ਸਬਜ਼ੀਆਂ ਬੀਜਣ ਤੇ ਫਸਲਾਂ ਦਾ ਇੱਕ ਸਰਟੀਫਿਕੇਟ ਮਿਲਿਆ। ਬਹੁਤ ਹੀ ਵਧੀਆ ਤਰੀਕੇ ਨਾਲ ਵੀਰ ਆ ਜਿਹੜਾ ਇਹ ਰਸ ਤਿਆਰ ਕਰਦਾ ਗੰਨੇ ਦਾ। ਤੁਸੀਂ ਇੱਕ ਵਾਰ ਵਿਜ਼ਿਟ ਕਰਕੇ ਦੇਖੋ ਯਾਰ, ਗੰਨਾ ਦਾ ਰਸ ਪੀ ਕੇ ਦੇਖੋ, ਇੰਨਾ ਕੁ ਜ਼ਿਆਦਾ ਮਿੱਠਾ ਤੇ ਵਧੀਆ ਲੱਗਦਾ ਕਿ ਤੁਸੀਂ ਕਹਿਣਾ ਵੀ ਯਾਰ ਵਾਕਈ ਗੱਲਬਾਤ ਆ। ਬਸ ਮੇਨ ਕੰਮ ਆਪਣਾ ਹੁਣ ਆਪਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇ ਰਸ ਪੀਣਾ ਤਾਂ ਵਧੀਆ ਰਸ ਪੀਵੋ ਜਿਹਦੇ ਨਾਲ ਆਪਣੇ ਸਰੀਰ ਨੂੰ ਫਾਇਦੇ ਹੋਣ। ਬਾਕੀ ਰਸ ਪੀ ਲਿਓ, ਤੁਹਾਡੇ ਖੋਹ ਹੀ ਪੈਣੀ ਸ਼ੁਰੂ ਹੋ ਜਾਣੀ ਹੈ। ਪਰ ਵੀਰ ਨੇ ਵੀਰ ਕੋਲ ਜਦੋਂ ਤੁਸੀਂ ਗੰਨੇ ਦਾ ਰਸ ਪੀਵੋ, ਕਿਸੇ ਵੀ ਤਰ੍ਹਾਂ ਦੀ ਕੋਈ ਖੋਹ ਨਹੀਂ ਪੈਂਦੀ ਹੈ। ਦੇਖੋ ਕੋਈ ਵੀ ਬਰਫ਼ ਨਹੀਂ ਪਾਈ ਵੀਰ ਨੇ, ਰਸ ਪਿਲਾਤਾ ਐਨ ਬਿਲਕੁਲ ਵਧੀਆ।
ਕਹਿਣਾ ਪੂਰਾ।
ਹੁਣ ਸ਼ੇਅਰ ਕਰ ਦਿਓ।